ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਤੁਹਾਡੇ ਵਾਸਤੇ ਅਸੀਂ ਬਹੁਤ ਪਿਆਰੀ ਕਲੈਕਸ਼ਨ ਲੈ ਕੇ ਆਏ ਹਾਂ, ਸਾਰੀ ਪਾਰਟੀ ਵੀਅਰ ਰਹਿਣੇ ਵਾਲੀ ਹੈ ਜੀ। ਜਿਹੜੇ ਸੂਟ ਤੁਹਾਨੂੰ ਵੀਹ ਹਜ਼ਾਰ ਪਲੱਸ ਮਿਲਣ ਵਾਲੇ ਸੂਟ ਨੇ, ਜਿੱਦਾਂ ਵੀਹ ਹਜ਼ਾਰ, ਪੱਚੀ ਹਜ਼ਾਰ ਇਦਾਂ ਦੀ ਰੇਂਜ ਦੇ ਨੇ, ਇਹਨਾਂ ਦੇ ਵਿੱਚ ਇੱਕ ਸੂਟ ਮੇਰੇ ਕੋਲ ਵੀ ਹੈਗਾ ਇਸ ਰੇਂਜ the, but ਉਹ ਸੂਟ ਹੋਏਗਾ ਜੀ ਤੀਹ ਹਜ਼ਾਰ ਦੇ ਲਗਭਗ। ਬਹੁਤ ਘੱਟ ਰੇਂਜ ਤੁਹਾਨੂੰ ਅੱਜ ਇਹ ਵਾਲੇ ਸੂਟ ਲੈ ਕੇ ਆ ਰਹੇ ਹਾਂ। ਬਹੁਤ ਘੱਟ ਨਹੀਂ, ਪਰ ਪ੍ਰਾਈਸ ਜ਼ਿਆਦਾ ਹੈ। ਜੋ ਮਾਰਕੀਟ 'ਚ ਤੁਹਾਨੂੰ ਮਿਲਦਾ ਉਸ ਤੋਂ ਬਹੁਤ ਜ਼ਿਆਦਾ ਘੱਟ ਲੈ ਕੇ ਆਏ ਹਾਂ। ਜੋ ਵੀ ਸੂਟ ਨੇ ਸਾਰੇ ਪ੍ਰਾਈਸ ਅਲੱਗ-ਅਲੱਗ ਰਹਿਣਗੇ, ਤੁਸੀਂ ਧਿਆਨ ਨਾਲ ਵੀਡੀਓ ਨੂੰ ਸੁਣ ਲਿਓ ਸਾਰੇ ਨੂੰ। ਤੇ ਕਲਰ ਆਪਸ਼ਨ ਬਹੁਤ ਸੋਹਣੀ ਹੈ ਜੀ। ਬੁਕਿੰਗ ਲਈ ਨੰਬਰ ਹੋਊਗਾ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਆ। ਇਸ ਤੇ ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ ਸੂਟ ਦੀ ਪਿਕ ਸੈਂਡ ਕਰ ਸਕਦੇ ਹੋ। ਸੂਟ ਦਿਖਾਉਂਦੇ ਹਾਂ ਫਰਸਟ, ਸਾਰੀ ਬ੍ਰਾਈਡਲ ਲੁੱਕ ਦੇ ਜ਼ਿਆਦਾਤਰ ਸੂਟ ਨੇ ਜੀ, ਪਾਰਟੀ ਵੀਅਰ ਸੂਟ ਰਹਿਣਗੇ। ਕਰੇਪ ਦੇ ਉੱਪਰ ਸੂਟ ਆ, ਹੈਂਡ ਵਰਕ ਤੇ ਬਣੇ ਹੋਏ ਸੂਟ ਨੇ ਜੀ ਸਾਰੇ। ਇਹ ਹੈਗੀ ਹੈ ਕਰੇਪ, ਕਲਰ ਬਹੁਤ ਸੋਹਣਾ ਹੈ। ਇਹਦੀਆਂ ਬਾਜੂ ਵੀ ਹੈਵੀ ਰਹਿਣਗੀਆਂ। ਇਹ ਹੈਗੀ ਹੈ ਜੀ ਇਹਦੀ ਬਾਜੂ, ਪੰਜ ਮੀਟਰ ਦਾ ਸੂਟ ਆ, ਠੀਕ ਹੈ। ਤੇ ਇਹ ਹੈਗਾ ਇਹਦੇ ਪੌਂਚਿਆਂ ਤੇ ਵੀ ਵਰਕ, ਫੁੱਲ ਬ੍ਰਾਈਡਲ ਲੁੱਕ ਦਾ ਸੂਟ ਆ। ਤੇ ਇਹ ਹੈਗਾ ਜੀ ਇਹਦਾ ਦੁਪੱਟਾ। ਪ੍ਰਾਈਸ ਸੁਣ ਕੇ ਤੁਸੀਂ ਰਹਿ ਜਾਓਗੇ ਹੈਰਾਨ। ਪਿਓਰ ਦਾ ਸੂਟ ਆ ਸਾਰਾ ਹੀ, ਪਿਓਰ ਚਨੌਨ ਸ਼ਿਫੋਨ ਦਾ ਦੁਪੱਟਾ ਇਹਦੇ ਨਾਲ, ਤੇ ਪਿਓਰ ਕਰੇਪ ਦੇ ਉੱਪਰ ਹੈਗਾ ਜੀ ਸੂਟ। ਦੁਪੱਟਾ ਦੇਖ ਲਓ, ਟੋਟਲੀ ਹੈਵੀ ਦੇ ਨਾਲ, ਦਬਕੇ ਦਾ ਕੰਮ ਹੈ ਸਾਰਾ ਤੇ ਡੋਰੀ ਵਰਕ ਹੈ ਜੀ ਇਸ ਤੇ। ਪ੍ਰਾਈਸ ਤੁਹਾਨੂੰ ਦੇ ਰਹੇ ਹਾਂ ਇਸ ਸੂਟ ਦਾ ਕਾਫੀ ਜ਼ਿਆਦਾ ਡਿਸਕਾਊਂਟ ਤੇ, ਗਿਆਰਾਂ ਹਜ਼ਾਰ ਦਾ ਸੂਟ ਪਏਗਾ ਜੀ ਤੁਹਾਨੂੰ। ਪੰਦਰਾਂ ਹਜ਼ਾਰ ਵਾਲਾ ਸੂਟ ਆ, ਤੁਹਾਨੂੰ ਦਵਾਂਗੇ ਗਿਆਰਾਂ ਹਜ਼ਾਰ ਦੇ ਵਿੱਚ। ਇਹੀ ਸੂਟ ਨੂੰ ਤੁਸੀਂ ਮਾਰਕੀਟ ਦੇ ਵਿੱਚੋਂ ਵੀਹ ਤੋਂ ਬਾਈ ਹਜ਼ਾਰ ਦੀ ਰੇਂਜ ਵਿੱਚ ਬਾਈ ਕਰ ਸਕਦੇ ਹੋ, ਕਰਦੇ ਹੋਵੋਗੇ, ਠੀਕ ਹੈ ਜੀ। ਔਰੇਂਜ ਕਲਰ ਆ, ਦੋਨੋਂ ਹੀ ਕਲਰ ਬਹੁਤ ਸੋਹਣੇ ਨੇ, ਸੇਮ ਹੀ ਡਿਜ਼ਾਈਨ ਦੇ ਵਿੱਚ। ਗਿਆਰਾਂ ਹਜ਼ਾਰ ਦਾ ਸੂਟ ਹੁਣ ਤੁਹਾਨੂੰ ਪਏਗਾ ਇਹ ਵਾਲਾ। ਕਾਫੀ ਵੱਡਾ ਡਿਸਕਾਊਂਟ ਦੇ ਰਹੇ ਹਾਂ ਅੱਜ ਦੀ ਵੀਡੀਓ ਦੇ ਵਿੱਚ। ਨੈਕਸਟ ਸੂਟ ਹੈਗਾ ਬਹੁਤ ਸੋਹਣਾ ਤੇ full front heavy baby pink ਦੇ ਉੱਪਰ। ਇਹ ਪਰਪਲ ਪਿੰਕ ਜਿਹਾ ਸ਼ੇਡ ਆ, ਬਹੁਤ ਪਿਆਰਾ ਜਿਹਾ। ਇਹ ਹੈਗੀ ਹੈ ਜੀ ਇਹਦੀ ਬਾਜੂ ਹੈਵੀ ਦੇ ਵਿੱਚ, ਇਹਦੇ ਵੀ ਤੁਹਾਨੂੰ ਪੌਂਚਿਆਂ ਤੇ ਇਹ ਵਾਲਾ ਕੰਮ ਮਿਲ ਜਾਏਗਾ, ਠੀਕ ਹੈ ਜੀ। ਪਿਓਰ ਕਰੇਪ ਦਾ ਸੂਟ ਆ, ਤੇ ਨਾਲ ਹੈਗਾ ਇਹਦੇ ਬਹੁਤ ਹੈਵੀ ਦੁਪੱਟਾ, ਬਹੁਤ ਸੋਹਣਾ ਦੁਪੱਟਾ। ਦੁਪੱਟੇ ਦੀ ਲੁੱਕ ਦੇਖੋ, ਚਨੌਨ ਸ਼ਿਫੋਨ ਦਾ ਦੁਪੱਟਾ, ਪ੍ਰਾਈਸ ਸੇਮ ਹੈ ਜੀ ਇਹ ਵੀ। ਤੇ ਇਹਦੇ ਵਿੱਚ ਵੀ ਤੁਹਾਨੂੰ ਦੋ ਕਲਰ ਮਿਲ ਜਾਣਗੇ। ਸੈਕਿੰਡ ਕਲਰ ਇਹ ਵੀ ਬਹੁਤ ਪਿਆਰਾ, ਡਿਜ਼ਾਈਨ ਸੇਮ ਰਹੂਗਾ ਜੀ। ਠੀਕ ਹੈ, ਅਗਰ ਤੁਸੀਂ ਬ੍ਰਾਈਡਲ ਲੁੱਕ 'ਚ ਪਾਉਣੇ ਆ ਤਾਂ ਕੁਛ ਇਦਾਂ ਦਾ ਹੈਵੀ ਸੈੱਟ ਪਾ ਸਕਦੇ ਹੋ ਕੰਟਰਾਸਟ ਦੇ ਵਿੱਚ। ਗਿਆਰਾਂ ਹਜ਼ਾਰ ਪ੍ਰਾਈਸ ਆ ਜੀ ਦੋਨਾਂ ਹੀ ਸੂਟਾਂ ਦਾ। ਨੈਕਸਟ ਦੇ ਰਹੇ ਹਾਂ ਹੈਂਡ ਵਰਕ ਤੇ ਤੁਹਾਨੂੰ ਲਹਿੰਗਾ ਸੂਟ, ਲਹਿੰਗਾ ਚੋਲੀ ਦੇ ਰਹੇ ਹਾਂ ਤੇ ਲੌਂਗ ਵਿੱਚ ਰਹੇਗੀ ਇਹਦੀ ਚੋਲੀ। ਤੁਸੀਂ ਸ਼ਾਰਟ 'ਚ ਬਣਾਉਣੀ ਹੈ, ਸ਼ਾਰਟ 'ਚ ਬਣਾ ਲਿਓ। ਇਹ ਵੀ ਤੁਹਾਨੂੰ ਫੁੱਲ ਡਿਸਕਾਊਂਟ ਤੇ ਮਿਲ ਰਿਹਾ ਜੀ। ਬਾਈ ਹਜ਼ਾਰ ਪਲੱਸ ਸੀਗਾ ਪ੍ਰਾਈਸ, ਇਹ ਹੈਗਾ ਡਿਸਕਾਊਂਟਡ ਪੀਸ। ਹੁਣ ਜਿਨ੍ਹਾਂ ਨੇ ਲੈਣੇ ਆ ਸੂਟ ਲੈ ਸਕਦੇ ਹੋ। ਸ਼ਿਮਰ ਦੇ ਉੱਪਰ ਹੈਗਾ ਜੀ ਇਹ ਸਟੱਫ ਲਹਿੰਗੇ ਦਾ, ਟੋਟਲੀ ਹੈਂਡ ਵਰਕ ਦੇ ਉੱਪਰ ਆ। ਠੀਕ ਹੈ, ਇਹ ਹੈਗੀ ਹੈ ਜੀ ਇਹਦੀ ਕੁੜਤੀ। ਇਹ ਕੁੜਤੀ ਹੈ ਇਹਦੀ। ਇਹਨੂੰ ਤੁਸੀਂ ਲੌਂਗ ਹੀ ਇੱਦਾਂ ਹੀ ਰੱਖ ਸਕਦੇ ਹੋ ਜਾਂ ਫਿਰ ਲਹਿੰਗੇ ਦੀ ਤਰ੍ਹਾਂ ਸ਼ਾਰਟ 'ਚ ਵੀ ਬਣਾ ਸਕਦੇ ਹੋ ਕੁੜਤੀ ਨੂੰ। ਬਾਜੂ ਵੀ ਹੈਵੀ ਨੇ ਤੇ ਜਿਹੜਾ ਇਹਦਾ ਦੁਪੱਟਾ ਉਹ ਹੈਗਾ ਦੇਖਣ ਵਾਲਾ। ਦੇਖੋ ਜੀ ਸੂਟ ਬਹੁਤ ਪਿਆਰਾ ਸੂਟ ਹੈ, ਹੈਵੀ ਦੁਪੱਟੇ ਦੇ ਨਾਲ, ਕਲਰ ਵੀ ਬਹੁਤ ਸੋਹਣਾ ਹੈ। ਠੀਕ ਹੈ ਜੀ, ਪ੍ਰਾਈਸ ਤੁਹਾਨੂੰ ਹੁਣ ਇਸ ਟਾਈਮ ਮਿਲੇਗਾ ਇਸ ਦਾ ਸੋਲਾਂ ਹਜ਼ਾਰ ਪੰਜ ਸੌ। ਠੀਕ ਹੈ, ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ। ਇੱਕ ਮਿਲ ਜਾਏਗਾ ਜੀ ਇਹ ਪਿਸਤਾ ਸ਼ੇਡ ਤੇ ਇੱਕ ਨੀਚੇ ਮੈਂ ਖੋਲਿਆ ਹੋਇਆ ਸੂਟ ਆ। ਦੋਨੋਂ ਹੀ ਕਲਰ ਬਹੁਤ ਸੋਹਣੇ ਆ। ਸੋਲਾਂ ਹਜ਼ਾਰ ਪੰਜ ਸੌ ਹੈਗਾ ਪ੍ਰਾਈਸ ਇਸ ਡਰੈਸ ਦਾ। ਨੈਕਸਟ ਡਰੈਸ ਦੇ ਰਹੇ ਹਾਂ ਤੁਹਾਨੂੰ, ਇਹ ਪੰਜ ਮੀਟਰ ਦੇ ਸੂਟ ਨਾਲ ਆ। ਪੰਜ ਮੀਟਰ ਦੇ ਸੂਟ ਨਾਲ ਮੈਂ ਤੁਹਾਨੂੰ ਪਹਿਲਾਂ ਦਿਖਾਏ ਆ ਤਿੰਨ ਚਾਰ ਦਿਨ ਪਹਿਲਾਂ ਛੇ ਹਜ਼ਾਰ ਵਾਲੀ ਵੀਡੀਓ, ਪਰ ਇਸ ਦੇ ਸਟੱਫ ਦਾ ਫਰਕ ਹੈ ਜੀ, ਤੇ ਤਾਂ ਕਰਕੇ ਇਹ ਵਾਲੀ ਡਰੈਸ ਤੁਹਾਨੂੰ ਪਏਗੀ ਨੌ ਹਜ਼ਾਰ ਦੀ, ਨੌ ਹਜ਼ਾਰ ਦੀ ਡਰੈਸ ਹੈ ਇਹ। ਠੀਕ ਹੈ, ਇਹਦਾ ਵਰਕ ਸਾਰਾ ਹੀ ਬਹੁਤ ਪਿਆਰਾ ਹੈਂਡ ਵਰਕ ਆ। ਪੰਜ ਮੀਟਰ ਦੇ ਸੂਟ ਨਾਲ ਤੁਹਾਨੂੰ ਇਹ ਲਹਿੰਗਾ ਮਿਲਦਾ। ਇਦਾਂ ਦੇ ਲਹਿੰਗੇ ਵਾਲੀ ਮੈਂ ਤੁਹਾਨੂੰ ਛੇ ਹਜ਼ਾਰ ਪ੍ਰਾਈਸ ਵਾਲੀ ਵੀ ਦਿਖਾਈ ਸੀਗੇ, ਸੇਮ ਹੀ ਕਰੇਪ ਦੇ ਵਿੱਚ, ਪਰ ਸਟੱਫ ਸਟੱਫ ਦਾ ਫਰਕ ਹੁੰਦਾ, ਤਾਂ ਕਰਕੇ ਇਹ ਸੂਟ ਦਾ ਪ੍ਰਾਈਸ ਹੈਗਾ ਜੀ ਨੌ ਹਜ਼ਾਰ। ਠੀਕ ਹੈ ਜੀ, ਬਹੁਤ ਪਿਆਰੀ ਡਰੈਸ ਦੇ ਰਹੇ ਹਾਂ, ਬਹੁਤ ਸੋਹਣੀ ਡਰੈਸ, ਪਿਓਰ ਤੇ ਆ, ਪਿਓਰ ਕਰੇਪ ਤੇ। ਇਹ ਤਾਂ ਹੈਗੀ ਜੀ ਕੁੜਤੀ, ਇਹ ਸਟਿਚ ਆ।
ਵਰਕ ਦੇਖੋ ਸੂਟ ਦਾ, ਬਹੁਤ ਸੋਹਣਾ ਵਰਕ ਹੈ, ਠੀਕ ਹੈ। ਇਹ ਹੈਗਾ ਜੀ ਇਹਦਾ ਦੁਪੱਟਾ, ਸੌਰੀ ਇਹਦਾ ਗਰਾਰਾ, ਠੀਕ ਹੈ। ਉੱਪਰ ਚੁੰਨਟ ਪਾ ਕੇ ਕਾਫੀ ਹੈਵੀ ਦੇ ਵਿੱਚ ਬਣਿਆ ਹੋਇਆ ਗਰਾਰਾ, ਸ਼ਾਰਟ ਕੁੜਤੀ ਦੇ ਨਾਲ, ਤੇ ਦੁਪੱਟਾ ਵੀ ਹੈਵੀ ਆ। ਦੁਪੱਟਾ ਇਹਦੇ ਨਾਲ ਤੁਹਾਨੂੰ ਨੈੱਟ ਦਾ ਮਿਲੇਗਾ। ਇਹ ਹੈਗਾ ਡਿਜ਼ਾਈਨਰ ਪੀਸ, ਬਹੁਤ ਸੋਹਣਾ। ਇਹਦਾ ਵੀ ਪ੍ਰਾਈਸ ਤੁਹਾਨੂੰ ਨੌ ਹਜ਼ਾਰ ਪਏਗਾ ਜੀ। ਇਹ ਹੈਵੀ ਹੈਵੀ ਡਰੈਸਾਂ ਨੇ ਸੋਲਾਂ ਸੋਲਾਂ ਸਤਾਰਾਂ ਸਤਾਰਾਂ ਹਜ਼ਾਰ ਦੀਆਂ। ਅੱਜ ਤੁਹਾਨੂੰ ਕਾਫੀ ਜ਼ਿਆਦਾ ਡਿਸਕਾਊਂਟ 'ਚ ਇਹ ਵਾਲੀ ਡਰੈਸਿਸ ਪੈ ਰਹੀਆਂ। ਇਹ ਹੈਗਾ ਇਹਦੇ ਵਿੱਚ ਸੈਕਿੰਡ ਕਲਰ, ਠੀਕ ਹੈ। ਇੱਕ ਸੂਟ ਦੇ ਰਹੇ ਹਾਂ ਜੀ ਤੁਹਾਨੂੰ ਪਿਓਰ ਦੇ ਉੱਪਰ। ਇਹ ਪਿਓਰ ਦਾ ਸੂਟ ਆ ਸਾਰਾ ਹੀ, ਗੋਲਡਨ ਸ਼ੇਡ ਤੇ ਆ, ਉੱਪਰ ਯੋਕ ਸਟਾਈਲ 'ਚ ਬਣਿਆ ਹੋਇਆ, ਠੀਕ ਹੈ। ਤੇ ਨੀਚੇ ਘੇਰਾ ਬਹੁਤ ਸੋਹਣਾ ਬਣਿਆ ਹੋਇਆ, ਟੋਟਲੀ ਹੈਂਡ ਵਰਕ ਦੇ ਉੱਪਰ ਆ। ਕੁਛ ਅਲੱਗ ਪਾਣਾ ਚਾਹੁੰਦੇ ਹੋ ਤਾਂ ਤੁਸੀਂ ਕੁਛ ਇੱਦਾਂ ਦਾ ਵੀ ਪਾ ਸਕਦੇ ਹੋ। ਇਹ ਹੈਗਾ ਜੀ ਇਹਦਾ ਹੈਵੀ ਫੋਰ ਸਾਈਡਡ, ਬਹੁਤ ਹੈਵੀ ਦੇ ਵਿੱਚ ਬਾਰਡਰ। ਔਰਗੈਂਜ਼ਾ ਦੀ ਸ਼ਰਟ ਆ, ਸ਼ਿਮਰ, ਸੌਰੀ ਔਰਗੈਂਜ਼ਾ ਦਾ ਦੁਪੱਟਾ, ਸ਼ਿਮਰ ਦੀ ਸ਼ਰਟ ਆ ਤੇ ਪਿਓਰ ਕਰੇਪ ਦਾ ਹੈਗਾ ਜੀ ਇਹਦਾ, ਇਹਦੀ ਸਲਵਾਰ ਪਿਓਰ ਕਰੇਪ ਦੀ ਆ। ਪ੍ਰਾਈਸ ਹੈਗਾ ਇਹਦਾ ਤੇ ਤੇਈ ਹਜ਼ਾਰ ਦਾ ਦੇ ਰਹੇ ਹਾਂ ਤੁਹਾਨੂੰ ਇਹ ਸੂਟ, ਤੇਈ ਹਜ਼ਾਰ ਦਾ ਸੂਟ ਹੈ ਜੀ। ਵਰਕ ਤੁਸੀਂ ਕੋਲ ਤੋਂ ਦੇਖ ਸਕਦੇ ਹੋ ਇੱਕ ਵਾਰੀ, ਇੱਕ ਇੱਕ ਚੀਜ਼ ਮੜ ਕੇ ਲਗਾਈ ਹੋਈ ਆ। ਡਰੈਸ ਦੇ ਰਹੇ ਹਾਂ, ਬਹੁਤ ਹੈਵੀ ਡਰੈਸ ਆ, ਪਹਿਲਾਂ ਤਾਂ ਹੈਵੀ ਕਾਫੀ ਆ ਜੀ, ਤੇ ਫੁੱਲ ਬ੍ਰਾਂਡਡ ਡਰੈਸ ਆ, ਇਹ ਬ੍ਰਾਂਡ ਦੀ ਡਰੈਸ ਆ। ਇਹ ਹੈਗਾ ਸ਼ਰਗ, ਠੀਕ ਹੈ, ਬਹੁਤ ਪਿਆਰਾ ਸ਼ਰਗ ਹੈ ਇਹ, ਪਿਓਰ ਕਰੇਪ ਦੇ ਉੱਪਰ ਬਣੀ ਹੋਈ ਡਰੈਸ ਆ। ਇਹ ਡਿਜ਼ਾਈਨਰ ਆ ਜੀ ਇਹ ਸਾਰੀ। ਤੁਸੀਂ ਇਹ ਸੋਚ ਲਓ ਵੀ ਤੁਸੀਂ ਕਿਸੇ ਵੱਡੇ ਡਿਜ਼ਾਈਨਰ ਤੋਂ ਇਹ ਵਾਲੀ ਡਰੈਸ ਪਰਚੇਜ਼ ਕਰ ਰਹੇ ਹੋ, ਕਿਸੇ ਸ਼ੋਰੂਮ ਚੋਂ ਕਰ ਰਹੇ ਹੋ, ਇੰਨੀ ਕੁ ਲੈਸ ਵੀ ਤੁਹਾਨੂੰ ਇਹ ਵਾਲੀ ਡਰੈਸ ਮਿਲੇਗੀ। ਇਹ ਬਾਜੂ ਨੇ, ਠੀਕ ਹੈ। ਇੱਥੇ ਤੱਕ ਇਹਦੀਆਂ ਹੁਕਸ ਲੱਗੀਆਂ ਹੋਈਆਂ ਤੇ ਨੀਚੇ ਤੋਂ ਇਹ ਓਪਨ ਆ ਜਾਏਗੀ। ਓਪਨ ਦੇ ਨੀਚੇ ਬਹੁਤ ਪਿਆਰੀ ਪੈਂਟ ਆ, ਇਹ ਆ ਜਾਏਗੀ ਜੀ ਪੈਂਟ ਪਿਓਰ ਕਰੇਪ ਦੇ। ਇਹ ਹੈਗਾ ਜੀ ਇਹਦਾ ਔਰਗੈਂਜ਼ਾ ਦਾ ਦੁਪੱਟਾ, ਠੀਕ ਹੈ। ਇਹ ਡਰੈਸ ਵੀ ਤੁਹਾਨੂੰ ਹੁਣ ਪਏਗੀ ਜੀ ਉੱਨੀ ਹਜ਼ਾਰ ਦੀ, ਠੀਕ ਹੈ ਜੀ। ਇਹ ਘੱਟ ਤੋਂ ਘੱਟ ਸਤਾਈ ਅਠਾਈ ਹਜ਼ਾਰ ਦੀ ਡਰੈਸ ਹੈ ਇਹ, ਤੇ ਉੱਨੀ ਹਜ਼ਾਰ ਦੀ ਡਰੈਸ ਹੈ। ਇਸ ਤੁਹਾਨੂੰ ਦੋ ਕਲਰ ਮਿਲਣਗੇ।
ਨੈਕਸਟ ਦੇ ਰਹੇ ਹਾਂ। ਇਹ ਸਾਰੇ ਡਿਜ਼ਾਈਨਰ ਪੀਸ ਨੇ ਜੀ। ਇਹ ਹੈਗੇ ਨੇ ਇਹਦੀ ਬਾਜੂ, ਠੀਕ ਹੈ, ਤੇ ਇਹ ਹੈਗਾ ਇਹਦਾ ਗਰਾਰਾ, ਠੀਕ ਹੈ ਜੀ। ਤੇ ਇਹ ਹੈਗਾ ਇਹਦਾ ਦੁਪੱਟਾ। ਇਹਨਾਂ ਡਰੈਸਾਂ ਦੀ ਲੁੱਕ ਪਾਉਣ ਤੋਂ ਬਾਅਦ ਬਹੁਤ ਪਿਆਰੀ ਆਉਂਦੀ ਆ। ਔਰਗੈਂਜ਼ਾ ਦਾ ਦੁਪੱਟਾ, ਔਰਗੈਂਜ਼ਾ ਤੇ ਬਣੀ ਹੋਈ ਡਰੈਸ ਆ। ਇਹਦਾ ਹੈਗਾ ਜੀ ਪੰਦਰਾਂ ਹਜ਼ਾਰ ਪ੍ਰਾਈਸ, ਪੰਦਰਾਂ ਹਜ਼ਾਰ ਦੀ ਡਰੈਸ ਆ। ਇੱਕ ਤੁਹਾਨੂੰ ਦਿੰਨੇ ਆ, ਇਹ ਵਨ ਪੀਸ ਆ। ਕਿਸੇ ਨੇ ਅੰਗੇਜਮੈਂਟ ਤੇ ਜਾਂ ਵੈਸੇ ਹੀ ਕਿਸੇ ਰਿਸੈਪਸ਼ਨ ਵਗੈਰਾ ਤੇ ਪਾਣੀ ਹੈ ਤਾਂ ਬਹੁਤ ਸੋਹਣੀ ਡਰੈਸ ਆ। ਇਹ ਹੈਗਾ ਵਨ ਪੀਸ, ਠੀਕ ਹੈ ਜੀ। ਕੇਨ ਵਗੈਰਾ ਲਾ ਕੇ ਫੁੱਲੀ ਸਟਿਚਡ ਆ ਤੇ ਬੈਕ ਸਾਈਡ ਵੀ ਸਾਰੀ ਹੈਵੀ ਆ ਫਰੰਟ ਦੀ ਤਰ੍ਹਾਂ। ਇਹਦੇ ਨਾਲ ਨੈਟ ਦਾ ਤੁਹਾਨੂੰ ਦੁਪੱਟਾ ਮਿਲੇਗਾ ਫੋਰ ਸਾਈਡ ਬਾਰਡਰ ਦੇ ਨਾਲ ਤੇ ਪ੍ਰਾਈਸ ਹੈਗਾ ਇਹਦਾ ਵੀ ਪੰਦਰਾਂ ਹਜ਼ਾਰ। ਟਸਲਸ ਵਗੈਰਾ ਪ੍ਰੋਪਰ ਸਾਰੇ ਫਿਨਿਸ਼ਡ ਡਰੈਸ ਹੈ ਇਹ। ਆ ਹੁਣੇ ਹੁਣੇ ਮੈਂ ਤੁਹਾਨੂੰ ਦਿਖਾ ਕੇ ਦਿਖਾਈ ਸੀਗੀ ਛੇ ਹਜ਼ਾਰ ਵਾਲੀ ਵੀਡੀਓ, ਤਕਰੀਬਨ ਹਫਤਾ ਦਸ ਦਿਨ ਪਹਿਲਾਂ, ਹਫਤਾ ਕੁ ਪਹਿਲਾਂ, ਤੇ ਉਹਦੇ ਵਿੱਚੋਂ ਇਹ ਦੋ ਪੀਸ ਸਾਡੇ ਕੋਲੋਂ ਬਚੇ ਹੋਏ ਨੇ। ਤੁਸੀਂ ਇਹਨਾਂ ਚੋਂ ਲੈਣੇ ਆ ਤਾਂ ਲੈ ਸਕਦੇ ਹੋ। ਇਹ ਹੈਗਾ ਲਹਿੰਗਾ, ਠੀਕ ਹੈ ਜੀ। ਇਹ ਹੈਗੇ ਪੈਪਲਮ ਬਲੈਕ ਕਲਰ, ਨੀਚੇ ਲਹਿੰਗਾ, ਉੱਪਰ ਬਹੁਤ ਸੋਹਣਾ ਸ਼ਾਰਟ ਫਰੋਕ ਦੇ ਨਾਲ ਡਰੈਸ ਹੈ। ਇਹ ਚਨੌਨ ਸ਼ਿਫੋਨ ਦਾ ਦੁਪੱਟਾ ਤੇ ਪ੍ਰਾਈਸ ਹੈਗਾ ਛੇ ਹਜ਼ਾਰ। ਹੁਣੇ ਦਿਖਾਈ ਸੀਗੀ ਤਕਰੀਬਨ ਇਸੇ ਵੀਕ ਦੇ ਵਿੱਚ। ਤੇ ਇਹ ਹੈਗਾ ਇਹਦੇ ਵਿੱਚ ਸੈਕਿੰਡ ਕਲਰ, ਦੋਨੋਂ ਕਲਰ ਨੇ ਬਹੁਤ ਪਿਆਰੇ ਜੇ ਤੇ ਪ੍ਰਾਈਸ ਹੈਗਾ ਇਹਨਾਂ ਦੋਨਾਂ ਡਰੈਸਾਂ ਦਾ ਛੇ ਹਜ਼ਾਰ। ਹਾਂਜੀ, ਉਮੀਦ ਕਰਦੀ ਹਾਂ ਕਲੈਕਸ਼ਨ ਪਸੰਦ ਆਈ ਹੋਏਗੀ। ਕਮੈਂਟ ਕਰਕੇ ਜ਼ਰੂਰ ਦੱਸਿਓ ਸਾਰੇ ਸੂਟ ਕਿੱਦਾਂ ਲੱਗੇ। ਕਈਆਂ ਦੇ ਕਮੈਂਟ ਆਉਣਗੇ ਪ੍ਰਾਈਸ ਬਹੁਤ ਜ਼ਿਆਦਾ ਨਹੀਂ, ਮੈਂ ਤੁਹਾਨੂੰ ਪਹਿਲਾਂ ਹੀ ਵੀਡੀਓ ਸ਼ੁਰੂ ਹੋਣ ਤੋਂ ਦੱਸਤਾ ਸੀਗਾ ਕਿ ਪ੍ਰਾਈਸ ਜ਼ਿਆਦਾ ਨਹੀਂ, ਸਟੱਫ ਦੇ ਅਕੋਰਡਿੰਗ ਤੇ ਇਹਨਾਂ ਦੇ ਵਰਕ ਦੇ ਅਕੋਰਡਿੰਗ ਬਹੁਤ ਸੋਹਣੀਆਂ ਡਰੈਸਿਸ ਨੇ। ਤੇ ਵੀਡੀਓ ਦੇਖਣ ਲਈ thank you ਜੀ, ਕਮੈਂਟ ਜ਼ਰੂਰ ਕਰ ਦਿਓ। Thank you so much.